ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਸਲਾਈ ਦਾ ਹੋਰ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ। ਕੋਟੀ, ਸਵੈਟਰ, ਜੈਕਟ, ਸ਼ਾਲ, ਮਫਲਰ, ਸਟੋਲ ਤੇ ਬਹੁਤ ਹੀ ਸੁੰਦਰ ਬਣ ਕੇ ਆਊਗਾ। ਬਾਰਡਰ ਤੁਸੀਂ ਆਪਦੀ ਪਸੰਦ ਦਾ ਕਿਹੋ ਜਿਹਾ ਵੀ ਬਣਾ ਸਕਦੇ ਹੋ। ਅਤੇ ਫਿਰ ਆਪਾਂ ਹੁਣ ਉੱਤੇ ਸ਼ੁਰੂ ਕਰਦੇ ਹਾਂ। ਅਤੇ ਵੀਡੀਓ ਨੂੰ ਵੇਖਣ ਤੱਕ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਇਹਦੇ ਕੁੰਡੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਹੀ ਪਾਉਣੇ ਆ। ਅਤੇ ਤੁਸੀਂ ਹੁਣ ਪਹਿਲੀ ਸਿਲਾਈ ਆਪਾਂ ਇਹ ਸਿੱਧੇ ਪਾਸਿਓਂ ਹੈ ਅਤੇ ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਕੱਢਣੀ ਹੈ। ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬਣਾ ਲਾਂਗੇ ਸਿੱਧੇ ਪਾਸਿਓਂ। ਇੱਕ ਸਿਲਾਈ ਦੇ ਡਿਜ਼ਾਈਨ ਹੈ ਬਿਲਕੁਲ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਬਿਲਕੁਲ ਨਵਾਂ ਡਿਜ਼ਾਈਨ ਹੈ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਸਾਡੀਆਂ ਵੱਧ ਤੋਂ ਵੱਧ ਵੇਖਿਆ ਕਰੋ। ਸਾਡੇ ਵੀਡੀਓ ਬਹੁਤ ਘੱਟ ਵੇਖੀ ਦੀਆਂ। ਸਾਰੀ ਸਿਲਾਈ ਆਪਾਂ ਸਿੱਧੇ ਪਾਸਿਓਂ ਸਾਰੀ ਸਿੱਧੀ ਕੱਢ ਲਈ ਦੇਖੋ। ਹੁਣ ਉਲਟੇ ਪਾਸਿਓਂ ਸਾਰੀ ਆਪਾਂ ਉਲਟੀ ਬੁਣ ਲੈਣੀ ਹੈ ਇਸ ਤਰੀਕੇ ਨਾਲ। ਇਹ ਆਪਾਂ ਬਣਾ ਲੈਂਦੇ ਹਾਂ ਸਾਰੀ ਸਿਲਾਈ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਉਲਟੇ ਪਾਸੇ ਸਾਰੀ ਸਿਲਾਈ ਆਪਾਂ ਉਲਟੀ ਉਲਟੀ ਕੱਢ ਲਈ ਹੈ। ਹੁਣ ਆਪਾਂ ਸਿੱਧੀ ਸਿਲਾਈ ਤੇ ਪਹਿਲਾ ਕੁੰਡਾ ਆਪਾਂ ਸਿੱਧਾ ਬਣਾਂਗੇ, ਧਾਗਾ ਆਪਦੇ ਕੰਨੀ ਕਰਾਂਗੇ। ਅਤੇ ਹੁਣ ਆਪਾਂ ਆਹ ਇੱਕ ਕੁੰਡਾ ਛੱਡ ਕੇ, ਦੋ ਕੁੰਡੇ ਛੱਡ ਕੇ ਅਤੇ ਇੱਧਰ ਦੀ ਸਿਲਾਈ ਪਾਉਣੀ ਹੈ। ਦੇਖੋ, ਦੋ ਕੁੰਡਿਆਂ ਦੇ ਸੰਨ ਵਿੱਚ ਦੀ ਇੱਧਰ ਦੀ, ਅਤੇ ਆਪਾਂ ਕੁੰਡਾ ਕੱਢ ਲੈਣਾ ਦੇਖੋ। ਅਤੇ ਹੁਣ ਆਪਾਂ ਧਾਗਾ ਦੂਜੇ ਪਾਸੇ ਕਰਨਾ ਅਤੇ ਬੈਕ ਸਾਈਡ ਤੋਂ ਪਾ ਕੇ ਦੋ ਦਾ ਇੱਕ ਬਣਾ ਦੇਣਾ। ਇਹ ਆਪਣੇ ਦੋ ਕੁੰਡਿਆਂ ਦੇ ਦੋ ਕੁੰਡੇ ਹੀ ਬਣ ਗਏ। ਫਿਰ ਆਪਾਂ ਧਾਗਾ ਆਪਦੇ ਕੰਨੀ ਕਰਨਾ। ਇੱਧਰੋਂ ਦੋ ਕੁੰਡਿਆਂ ਦੇ ਸੰਨ ਵਿੱਚ ਦੀ ਦੇਖੋ, ਇੱਕ ਤੇ ਦੋ ਛੱਡ ਕੇ ਆਹ ਸੰਨ ਵਿੱਚ ਦੀ ਦੇਖੋ ਐ ਧਾਗਾ ਦੂਜੇ ਪਾਸੇ ਲਿਜਾ ਕੇ ਦੋ ਤੋਂ ਇੱਕ ਕਰ ਦੇਣਾ। ਫਿਰ ਆਪਾਂ ਧਾਗਾ ਆਪਦੇ ਕੰਨੀ ਲਿਆਉਣਾ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਸੰਨ ਵਿੱਚ ਦੀ ਇਸ ਤਰੀਕੇ ਨਾਲ ਸਿਲਾਈ ਪਾਉਣੀ ਹੈ, ਧਾਗਾ ਦੂਜੇ ਪਾਸੇ ਕਰਨਾ, ਬੈਕ ਸਾਈਡ ਤੋਂ ਸਿਲਾਈ ਪਾ ਕੇ ਆਪਾਂ ਦੋਵਾਂ ਦਾ ਇੱਕ ਬਣਾ ਦੇਣਾ। ਸਾਰੀ ਸਿਲਾਈ ਆਪਾਂ ਹੀ ਰਿਪੀਟ ਕਰਨੀ ਹੈ, ਧਾਗਾ ਆਪਦੇ ਕੰਨੀ ਕਰਨਾ। ਜੇ ਨਹੀਂ ਵੀ ਸਿਲਾਈ ਪੈਂਦੀ, ਦੇਖੋ ਧਾਗਾ ਦੂਜੇ ਪਾਸੇ ਕਰ ਲਓ। ਇੱਕ ਹੀ ਸਿਲਾਈ ਦਾ ਡਿਜ਼ਾਈਨ ਆ, ਬਸ ਆਹੀ ਸਿਲਾਈ ਤੇ ਡਿਜ਼ਾਈਨ ਬਣਨਾ। ਫਿਰ ਧਾਗਾ ਆਪਦੇ ਕੰਨੀ ਕਰਨਾ। ਜੇ ਨਹੀਂ ਉੱਧਰ ਦੀ ਔਖਾ ਲੱਗਦਾ ਸਿਲਾਈ ਪਾਉਣਾ, ਐਂ ਐਂ ਕਰ ਲਓ ਸਿਲਾਈ ਨਾ, ਫਿਰ ਐਂ ਸਿਲਾਈ ਪਾ ਕੇ ਦੇਖੋ ਧਾਗਾ ਦੂਜੇ ਪਾਸੇ ਕਰ ਲਓ। ਧਾਗਾ ਆਪਦੇ ਕੰਨੀ ਕਰ ਲਓ, ਧਾਗਾ ਦੂਜੇ ਪਾਸੇ ਕਰ ਲਓ। ਫਿਰ ਧਾਗਾ ਆਪਦੇ ਕੰਨੀ ਕਰ ਲਓ, ਧਾਗਾ ਦੂਜੇ ਪਾਸੇ ਕਰਕੇ ਫਿਰ ਧਾਗਾ ਆਪਦੇ ਕੰਨੀ ਕਰ ਲਓ। ਫਿਰ ਧਾਗਾ ਆਪਦੇ ਕੰਨੀ ਕਰ।
ਧਾਗਾ ਦੂਜੇ ਪਾਸੇ ਕਰੋ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਉਂਗੇ, ਤੁਹਾਡਾ ਸੈੱਟ ਆਊਗਾ ਜਮਾਂ ਬਿਲਕੁਲ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਓ। ਹੁਣ ਆਪਾਂ ਉਲਟੇ ਪਾਸੇ ਆ ਗਏ। ਇਹ ਸਾਰੀ ਸਲਾਈ ਆਪਣੀ ਉਲਟੀ ਉਲਟੀ ਬਣੂਗੀ। ਇਹ ਸਾਰੀ ਬਣਾ ਲੈਂਦੇ ਆਪਾਂ। ਇਹ ਸਾਰੀ ਉਲਟੀ ਉਲਟੀ ਬਣਾ ਦਿੰਦੇ। ਦੇਖੋ ਜੀ, ਆਪਣਾ ਡਿਜ਼ਾਈਨ ਬਣ ਗਿਆ। ਹੁਣ ਆਹੀ ਦੋ ਸਲਾਈਆਂ ਆਪਾਂ ਸਿੱਧੇ ਪਾਸੋਂ ਸਿੱਧੀ ਅਤੇ ਉਲਟੇ ਪਾਸੇ ਉਲਟੀ ਬਣਾਉਣੀ ਹੈ। ਫਿਰ ਫਿਰ ਇਹੀ ਸਲਾਈ ਆਪਾਂ ਸਿੱਧੇ ਪਾਸੇ ਬਣਾਉਣੀ ਹੈ, ਫਿਰ ਆਪਾਂ ਉਲਟੇ ਪਾਸੇ ਉਲਟੀ ਜਿਵੇਂ ਆਪਾਂ ਬਣਾਈ ਹੈ ਐਂ ਬਣਾਉਣੀ ਹੈ। ਇੱਕ ਸਲਾਈ ਦਾ ਡਿਜ਼ਾਈਨ ਆ। ਪਹਿਲੀ ਸਲਾਈ 'ਤੇ ਪਹਿਲੀ ਸਲਾਈ ਸਿੱਧੇ ਪਾਸੋਂ ਸਿੱਧੀ ਅਤੇ ਉਲਟੇ ਪਾਸਿਓਂ ਉਲਟੀ, ਫਿਰ ਸਿੱਧੀ ਸਲਾਈ 'ਤੇ ਆਪਾਂ ਇਹ ਡਿਜ਼ਾਈਨ ਬਣਾਉਣਾ ਅਤੇ ਉਲਟੇ ਪਾਸੋਂ ਸਾਰੀ ਉਲਟੀ ਬਣਾਉਣੀ ਹੈ। ਫਿਰ ਆਪਾਂ ਇੱਕ ਸਿੱਧੀ ਸਲਾਈ ਬਣਾਉਣੀ ਹੈ, ਫਿਰ ਉਲਟੀ, ਫਿਰ ਇੱਕ ਡਿਜ਼ਾਈਨ, ਫਿਰ ਇਹ ਡਿਜ਼ਾਈਨ ਬਣਾਉਣਾ। ਇਹ ਬਣਾ ਕੇ ਤੁਹਾਨੂੰ ਫਿਰ ਦਿਖਾਵਾਂਗੇ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ 'ਤੇ। ਦੇਖੋ, ਇਸ ਤਰੀਕੇ ਨਾਲ ਬਣ ਕੇ ਆਊਗਾ। ਤੁਸੀਂ ਆਪਦੀ ਕੋਟੀ ਸਵੈਟਰ 'ਚ ਇਸ ਤਰੀਕੇ ਨਾਲ ਬਣਾਉਂਦੇ ਜਾਇਓ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ। ਸਲੋਟ ਕਰਕੇ ਉੱਧਰ ਲਾਈਟ ਪੈਂਦੀ ਹੈ ਥੋੜ੍ਹੀ ਜਿਹੀ। ਅਤੇ ਉਲਟੇ ਪਾਸੇ ਇਸ ਤਰੀਕੇ ਦਾ ਦਿਖਦਾ ਦੇਖੋ, ਅਤੇ ਸਿੱਧੇ ਪਾਸੇ ਹੋਏ ਇਸ ਤਰੀਕੇ ਦਾ ਦਿਖਦਾ। ਵੀਡੀਓ ਨੂੰ ਵੇਖਣ ਤੱਕ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਉਹ ਪੀਲਾ ਕਲਰ ਵਿੱਚ ਦੀ ਆਉਂਦਾ, ਇਸ ਕਰਕੇ ਤੁਹਾਨੂੰ ਉਹ ਦਿਖਾਈ ਹੋਰ ਤਰੀਕੇ ਦਾ ਦਿੰਦਾ ਹੋਊਗਾ ਕੈਮਰੇ 'ਚ। ਅਤੇ ਸਾਡਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਦੇਖੋ ਅਤੇ ਵੀਡੀਓ ਲਾਈਕ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।